ਉਹਨੂੰ
ਜਲੰਧਰ ਦੀ ਸਿਆਸਤ ਇਸ ਵਕਤ ਗਰਮ ਹੈ। ਵਿਧਾਨ ਸਭਾ ਸੈਸ਼ਨ ਦੇ ਵਿੱਚ ਜੋ ਕੁਝ ਹੋਇਆ, ਉਸ ਨੂੰ ਲੈ ਕੇ ਲਗਾਤਾਰ ਚਰਚਾਵਾਂ ਸੋਸ਼ਲ ਮੀਡੀਆ ਦੇ ਉੱਤੇ ਬਣੀ ਹੋਈ ਹੈ। ਕੋਟਲੀ ਸਾਹਿਬ ਸਾਡੇ ਨਾਲ ਗੱਲਬਾਤ ਕਰਾਂਗੇ। ਕੋਟਲੀ ਸਾਹਿਬ, ਸੈਸ਼ਨ ਦੇ ਵਿੱਚ ਜੋ ਕੁਝ ਹੋਇਆ, ਬਾਹਰ ਦੇ ਵਿੱਚ ਆ ਕੇ ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਤੇ ਜਿਵੇਂ ਤੁਸੀਂ ਭਾਵੁਕ ਹੋਏ, ਇਹ ਸੈਸ਼ਨ ਦੇ ਵਿੱਚ ਅੱਜ ਹੁਣ ਜੋ ਵੀ ਹੋ ਰਿਹਾ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਹਾਨੂੰ ਜੋ ਸ਼ਬਦ ਵਰਤੇ ਉਸ ਨੂੰ?
ਦੇਖੋ, ਮੈਂ ਤਾਂ ਤੁਹਾਡੇ ਮਾਧਿਅਮ 'ਚ ਇਹ ਕਹਿਣਾ ਚਾਹਨਾ ਰਾਹੀਂ ਕਿ ਭਗਵੰਤ ਮਾਨ ਬਿਲਕੁਲ ਆਪਣੀ ਨੈਤਿਕਤਾ ਤੇ ਕਦਰਾਂ ਕੀਮਤਾਂ ਜਿਹੜੀਆਂ ਇਨਸਾਨੀਅਤ ਕਦਰਾਂ ਕੀਮਤਾਂ ਔਰ ਇੱਕ ਜ਼ਿੰਮੇਵਾਰੀ ਦੀਆਂ ਜਿਹੜੀਆਂ ਉਹਨਾਂ ਦੀਆਂ ਅਹਿਸਾਸ ਭਰੀਆਂ ਗੱਲਾਂ ਹੁੰਦੀਆਂ ਨੇ ਨਾ, ਉਹ ਬਿਲਕੁਲ ਉਹ ਬੁਰੀ ਤਰ੍ਹਾਂ ਖੋ ਚੁੱਕਾ ਹੈ। ਹਕੂਮਤ ਦੇ ਨਸ਼ੇ ਦੇ ਅੰਦਰ ਇੰਨਾ ਚੂਰ ਹੋ ਗਿਆ ਕਿ ਉਹ ਲੋਕਾਂ ਨੂੰ ਸਾਹਮਣੇ ਬੈਠਿਆਂ ਨੂੰ ਜਿਹੜਾ ਉਹ ਹੋਰ ਤਰ੍ਹਾਂ ਦੀਆਂ ਭਾਸ਼ਾਵਾਂ ਬਦਲ ਕੇ ਬੋਲ ਕੇ ਜਿਹੜਾ ਉਹ ਬਹੁਤ ਸਾਨੂੰ ਹਰਟ ਕਰ ਰਿਹਾ। ਮੇਰੇ ਕੋਲ ਇੱਕ ਰਿਕਾਰਡ ਹੈ, ਮੈਂ ਤੁਹਾਨੂੰ ਸੁਣਾ ਵੀ ਦਿੰਦਾ। ਇੱਕ ਦਿਨ ਕਹਿ ਰਿਹਾ ਸਾਨੂੰ ਕਿ ਤੁਸੀਂ ਬੰਦੇ ਦੇ ਪੁੱਤਾਂ ਵਾਂਗੂ ਗੱਲ ਕਰੋ। ਕਿਆ ਬਾਤ ਹੈ ਯਾਰ, ਇਹ ਕੋਈ ਗੱਲ ਹੈ? ਅਸੀਂ ਚੁਣ ਕੇ ਗਏ ਨੁਮਾਇੰਦੇ ਹੈ, ਇਨਸਾਨ ਹੈ, ਚੰਗੀ ਚੰਗੀ ਜ਼ਿੰਦਗੀ ਦੇ ਅੰਦਰ ਲੜਾਈ ਲੜਦੇ ਉੱਥੇ ਤੱਕ ਪਹੁੰਚੇ ਹਾਂ, ਔਰ ਇਹ ਕਹਿ ਦੇਣਾ ਕਿ ਇਹ ਪਾਗਲ ਹੋ ਗਏ, ਇਹਨਾਂ ਨੂੰ ਸੰਗਲ ਲਾਓ, ਫਿਰ ਮੇਰੇ ਪ੍ਰਤੀ ਅਪਮਾਨਜਨਕ ਸ਼ਬਦ ਬੋਲਣਾ, ਇੱਕ ਤੋਂ ਬਾਰੇ ਥੋੜੀ ਬੋਲਦਾ ਇਹ ਤਾਂ। ਤੁਸੀਂ ਦੇਖੋ ਕਿ ਅਸੀਂ ਕਿਵੇਂ ਬਰਦਾਸ਼ਤ ਕਰਦੇ ਹੋਵਾਂਗੇ ਅੰਦਰ ਬੈਠੇ, ਪਰ ਜਦੋਂ ਬਰਦਾਸ਼ਤ ਦੀ ਹੱਦ ਹੋ ਜਾਏ ਫਿਰ ਜੰਗ ਦੇ ਮੈਦਾਨ 'ਚ ਆਉਣਾ ਪੈਂਦਾ। ਤਾਂ ਭਗਵੰਤ ਮਾਨ ਜੀ ਨੇ ਜਿਹੜਾ ਸਾਡਾ ਅਪਮਾਨ ਕੀਤਾ, ਮੈਂ ਉਹਦਾ ਬਦਲਾ ਲੈ ਕੇ ਹਟਾਂਗਾ, ਮੈਂ ਪਿੱਛੇ ਹਟਣ ਵਾਲਾ ਨਹੀਂ ਆ। ਇਹ ਲੜਾਈ ਹੁਣ ਕੁੱਲੀਆਂ ਢਾਰਿਆਂ ਤੇ ਸ਼ੀਸ਼ ਮਹਿਲਾਂ ਦੀ ਹੋਣੀ ਆ, ਗਰੀਬਾਂ ਤੇ ਰਜਵਾੜਿਆਂ ਦੀ ਹੋਣੀ ਆ। ਜੰਗ ਦਾ ਮੈਦਾਨ ਭਖ ਚੁੱਕਾ। ਭਗਵੰਤ ਮਾਨ, ਹੁਣ ਜੋ ਤੂੰ ਸਾਨੂੰ ਕਹਿੰਦਾ ਨਾ ਬਈ ਬੰਦੇ ਦੇ ਪੁੱਤਾਂ ਵਾਲੀ ਗੱਲ ਕਰੋ, ਪਹਿਲ ਤੈਂ ਕੀਤੀ ਆ, ਤੈਨੂੰ ਹੁਣ ਬੰਦੇ ਦਾ ਪੁੱਤ ਬਣਾ ਕੇ ਹਟਣਾ। ਹੁਣ ਤਕੜਾ ਹੋ, ਲੜਾਈ ਲੜ ਆ ਮੈਦਾਨ ਦੇ ਵਿੱਚ। ਤੂੰ ਕਿਹਾ ਸੀ ਨਾ ਵੀ ਤੁਹਾਡੇ ਪੱਲੇ ਕੱਖ ਨਹੀਂ, ਅਸੀਂ ਕਿਹਾ ਜੇ ਤੇ ਸਾਡੇ ਪੱਲੇ ਕੱਖ ਨਹੀਂ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇਰੇ ਖਿਲਾਫ ਇਲੈਕਸ਼ਨ ਲੜ, ਫਿਰ ਲੜੇ। ਹੁਣ ਐਲਾਨ ਕਰੇ ਵੀ ਮੈਂ ਕਿੱਥੋਂ ਲੜਨਾ, ਇਹਨੂੰ ਫਿਰ ਬੰਦੇ ਦਾ ਪੁੱਤ ਬਣਾ ਕੇ ਹਟਾਂਗੇ, ਕਿਉਂਕਿ ਇਹਨਾਂ ਸ਼ਬਦਾਂ ਦੀ ਸ਼ੁਰੂਆਤ ਜਿਹੜੀ ਹੈ ਨਾ ਉਹ ਭਗਵੰਤ ਮਾਨ ਨੇ ਕੀਤੀ ਆ। ਇਸ ਕਰਕੇ ਹੁਣ ਉਹਦਾ ਜਵਾਬ ਜਿਹੜਾ, ਹੁਣ ਇੱਟ ਦਾ ਜਵਾਬ ਤੇ ਵੀ ਪੱਥਰ ਨਾਲ ਹੀ ਦਿੱਤਾ ਜਾਵੇ ਤਾਂ ਫੇਰ ਹੀ ਗੱਲ ਸੂਤ ਆਉਂਦੀ ਹੈ।
ਕੋਟਲੀ ਸਾਹਿਬ, ਉਹਨਾਂ ਨੇ ਕਿਹਾ ਕਿ ਆਪੋਜੀਸ਼ਨ ਬਾਰ-ਬਾਰ ਕਾਹਤੋਂ ਭੱਜ ਜਾਂਦੀ ਹੈ? ਕਿਸੇ ਵੀ ਤਰੀਕੇ ਦੀ ਜੇਕਰ ਬਹਿਸ ਹੋ ਰਹੀ ਹੈ ਜਾਂ ਫਿਰ ਕਿਸੇ ਮਤੇ ਨੂੰ ਪਾਸ ਕੀਤਾ ਜਾਂਦਾ ਹੈ ਤੇ ਆਪੋਜੀਸ਼ਨ ਬਾਰ-ਬਾਰ ਬਾਹਰ ਚਲ ਜਾਂਦੀ ਹੈ ਤੇ ਸੈਸ਼ਨ ਨੂੰ ਪੂਰਾ ਨਹੀਂ ਹੋਣ ਦਿੰਦੀ ਹੈ, ਜਿਸ ਕਾਰਨ ਉਹਨਾਂ ਨੇ
ਇਹ ਜਦੋਂ ਕੀ ਤੁਸੀਂ ਵੀ ਕਨਸਟੀਟਿਊਸ਼ਨ ਪੜ੍ਹਿਆ ਹੋਵੇਗਾ, ਇਹ ਇੱਕ ਕਾਨੂੰਨ ਹੈ ਕਿ ਤੁਸੀਂ ਵਿਧਾਨ ਸਭਾ ਦੇ ਅੰਦਰ ਤੁਹਾਡੀ ਕੋਈ ਗੱਲ ਨਾ ਸੁਣੇ ਤਾਂ ਤੁਸੀਂ ਵਾਕ ਆਊਟ ਕਰ ਸਕਦੇ ਹੋ। ਉਹ ਤੁਹਾਡੇ ਪ੍ਰਤੀ ਕੋਈ ਗੱਲ ਕਰ ਰਹੇ ਆ, ਤੁਸੀਂ ਪੁਆਇੰਟ ਆਫ ਆਰਡਰ ਲੈ ਸਕਦੇ ਹੋ। ਅੱਜ ਤੱਕ ਕਦੇ ਪੰਜਾਬ ਦੇ ਸਪੀਕਰ ਨੇ ਪੁਆਇੰਟ ਆਫ ਆਰਡਰ ਨਹੀਂ ਦਿੱਤਾ।
ਔਰ ਕਦੇ ਗੱਲ ਸੁਣਨ ਦੇ ਲਈ ਤਿਆਰ ਨਹੀਂ ਆਪੋਜੀਸ਼ਨ ਦੇ, ਪਰ ਆਪੋਜੀਸ਼ਨ ਦੇ ਕੋਲ ਹੋਰ ਕੋਈ ਚਾਰਾ ਨਹੀਂ ਹੁੰਦਾ। ਉਹ ਵਿਧਾਨ ਦੀ ਸਭਾ ਦੇ ਅੰਦਰ ਆਪਣੀ ਜੇ ਗੱਲ ਉਹਨਾਂ ਨੂੰ ਰੱਖਣ ਨਾ ਦਿੱਤੀ ਜਾਵੇ ਤਾਂ ਫਿਰ ਵਾਕਆਊਟ ਕਰਨਾ ਪੈਂਦਾ, ਆ ਕੇ ਮੀਡੀਆ ਦੇ ਰਾਹੀਂ ਆਪਣੀ ਗੱਲ ਜਿਹੜੀ। ਦੇਖੋ ਹੁਣ ਤੁਸੀਂ ਉਹ ਸਾਨੂੰ ਤਾਂ ਦਿਖਾਉਂਦੇ ਹੀ ਨਹੀਂ, ਅਸੈਂਬਲੀ ਦੇ ਅੰਦਰ ਇੰਨਾ ਕੁਝ ਹੁੰਦਾ, ਸਾਨੂੰ ਤਾਂ ਦਿਖਾਉਂਦੇ ਹੀ ਨਹੀਂ, ਉਹਨੂੰ ਹੀ ਰੌਲਾ ਪਾਉਂਦਾ ਸਿਖਾਉਂਦੇ ਆ, ਉਹਨੂੰ ਹੀ ਇਹੋ ਜਿਹੀਆਂ ਭਾਸ਼ਾਵਾਂ ਜਿਹੜਾ ਬੋਲਦੇ ਉਹਨੂੰ ਦਿਖਾਉਂਦੇ ਨੇ ਕਿ ਸ਼ਾਇਦ ਅਸੀਂ ਡਰ ਜਾਂਗੇ ਉਹਦੇ ਕੋਲੋਂ। ਭਗਵੰਤ ਮਾਨ ਜੀ, ਤੁਸੀਂ ਪੰਗਾ ਬੜਾ ਬੁਰਾ ਲੈ ਲਿਆ ਤੇ ਤੁਹਾਨੂੰ ਹੁਣ ਇਹਦੇ ਨਤੀਜੇ ਭੁਗਤਣੇ ਪੈਣੇ, ਤਿਆਰ ਹੋ। ਪੰਜਾਬ ਦੀਆਂ ਇਲੈਕਸ਼ਨਾਂ ਥੋੜ੍ਹੇ ਦਿਨਾਂ ਤੱਕ ਦੇਸ਼ ਦੀਆਂ ਇਲੈਕਸ਼ਨਾਂ ਡਿਕਲੇਅਰ ਹੋ ਜਾਣੀਆਂ, ਨਿਤਾਰਾ ਮਿੱਤਰਾ ਲੋਕਾਂ ਨੇ ਕਰ ਦੇਣਾ। ਸਭ ਤੋਂ ਪਹਿਲਾਂ ਤਾਂ ਤੈਨੂੰ ਜਲੰਧਰ 'ਚ ਹੀ ਸਬਕ ਸਿਖਾਵਾਂਗੇ।
ਮਾਨ ਸਾਹਿਬ ਨੇ ਤਾਂ ਇਹ ਵੀ ਕਹਿ ਦਿੱਤਾ ਹੈ ਕਿ ਅਸੀਂ ਤਾਂ ਤੁਹਾਡੇ ਹੀ ਵੱਡੇ ਲੀਡਰਾਂ ਦੇ ਨਾਲ ਕੁਰਸੀਆਂ ਤੇ ਬੈਠਦੇ ਹਾਂ, ਤੁਸੀਂ ਕੀ ਚੀਜ਼ ਹੈਗੀ ਹੋ?
ਦੇਖੋ, ਉਹ ਗੱਲ ਅਲੱਗ ਹੈ, ਇੱਕ ਪੋਲੀਟੀਕਲ ਨਜ਼ਰੀਆ ਹੈ ਉਹ ਤੁਹਾਡੇ ਵਾਲੀ ਜਿਹੜਾ ਸਵਾਲ ਹੈ ਇਹ ਹੈ ਇੱਕ ਪੋਲੀਟੀਕਲ ਨਜ਼ਰੀਆ, ਪਰ ਮੈਂ ਗੱਲ ਕਰ ਰਿਹਾ ਇਨਸਾਨੀਅਤ ਦੀ, ਇਨਸਾਨੀਅਤ ਕਦਰਾਂ ਕੀਮਤਾਂ ਦੀ। ਜੇ ਇਨਸਾਨੀਅਤ ਕਦਰਾਂ ਕੀਮਤਾਂ ਉਹ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਗਵਾ ਲੈਣਗੇ, ਮੇਰੇ ਖਿਆਲ ਦੇ ਅੰਦਰ ਇਹ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਜਿੰਨਾ ਚਿਰ ਉਹ ਮਾਫੀ ਨਹੀਂ ਮੰਗਦੇ ਇਹ ਅੰਦੋਲਨ ਜਾਰੀ ਰਹੇਗਾ। ਮੈਂ ਤਾਂ ਪਹਿਲਾਂ ਕਹਿ ਚੁੱਕਾ ਕਿ ਜੰਗ ਦਾ ਮੈਦਾਨ।
ਕੋਟਲੀ ਸਾਹਿਬ, ਬਿਲਕੁਲ ਇਹ ਤੁਸੀਂ ਦੇਖੋ ਪੰਜਾਬ ਪ੍ਰਦੇਸ਼ ਦੇ ਕਾਂਗਰਸ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਵੱਡੇ ਸਿਆਸੀ ਲੀਡਰ ਜਿਨ੍ਹਾਂ ਦੀ ਇੰਤਜ਼ਾਰ ਹੋ ਰਹੀ ਸੀ ਇਸ ਰੈਲੀ ਨੂੰ ਸੰਬੋਧਿਤ ਕਰਨ ਦੇ ਲਈ, ਉਹ ਪਹੁੰਚੇ ਹੋਏ ਨੇ। ਦਵਿੰਦਰ ਯਾਦਵ ਹੋਰੀ ਵੀ ਪਹੁੰਚ ਗਏ ਨੇ। ਤਾਂ ਹੁਣ ਕੁਝ ਹੀ ਸਮੇਂ ਦੇ ਵਿੱਚ ਇਸ ਰੈਲੀ ਦਾ ਜਿਹੜਾ ਹੈਗਾ ਹੈ ਉਹ ਆਗਾਜ਼ ਹੋਵੇਗਾ, ਸ਼ੁਰੂਆਤ ਹੋਵੇਗਾ ਤੇ ਜਿਸ ਤੋਂ ਬਾਅਦ ਜਿਹੜੀ ਹੈਗੀ ਹੈ ਉਹ ਨਿਸ਼ਾਨੇਬਾਜ਼ੀ, ਜਿਵੇਂ ਕਿਉਂਕਿ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਸ ਵਕਤ ਜੋ ਕੁਝ ਵੀ ਨਿਕਲ ਕੇ ਸਾਹਮਣੇ ਆ ਰਿਹਾ ਹੈ, ਜਿਵੇਂ ਭਗਵੰਤ ਸਿੰਘ ਮਾਨ ਹੋਰਾਂ ਨੇ ਨਿਸ਼ਾਨੇ ਜਿਹੜੇ ਨੇ ਉਹ ਦਾਗੇ ਹੋਏ ਨੇ ਸਿਆਸੀ ਲੀਡਰਾਂ ਦੇ ਉੱਤੇ, ਤਾਂ ਉਹਨਾਂ ਵੱਲੋਂ ਵੀ ਤਿੱਖੇ ਪ੍ਰਤੀਕਰਮ ਜਿਹੜੇ ਨੇ ਉਹ ਲਗਾਤਾਰ ਭਗਵੰਤ ਸਿੰਘ ਮਾਨ ਹੋਰਾਂ ਦੇ ਖਿਲਾਫ ਦਿੱਤੇ ਜਾ ਰਹੇ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Kartarpur, Jalandhar.